ਹੈਲੋ ਦੋਸਤੋ, ਅੱਜ ਫੇਰ ਇੱਕ ਵਾਰ Sohan Biru Travel Vlog ਤੇ ਤੁਹਾਡਾ ਸਵਾਗਤ ਹੈ ਤੇ ਮੈਂ ਤੁਹਾਡਾ ਆਪਣਾ ਸੋਹਣ ਮਟੋਰਡਾ। ਤੇ ਅੱਜ ਮੈਂ ਤੁਹਾਨੂੰ ਯਾਤਰਾ ਕਰਵਾਵਾਂਗਾ ਪਾਵਨ ਤੀਰਥ ਸਥਲ ਬਾਲਮੀਕੀ, ਜੋ ਕਿ ਅੰਮ੍ਰਿਤਸਰ ਦੇ ਵਿੱਚ ਸਥਿਤ ਹੈ, ਜਿੱਥੇ ਮਾਤਾ ਸੀਤਾ ਅਤੇ ਲਵ ਕੁਸ਼ ਦੀ ਕਹਾਣੀ ਤੇ ਉਹਨਾਂ ਦੇ ਜੀਵਨ ਦੀ ਪੂਰੀ ਬਿਰਤਾਂਤ ਤੁਹਾਨੂੰ ਦਿਖਾਇਆ ਜਾਵੇਗਾ, ਜਿੱਥੇ ਜਦੋਂ ਸੀਤਾ ਮਾਤਾ ਨੂੰ ਸ਼੍ਰੀ ਰਾਮ ਨੇ ਤਿਆਗ ਦਿੱਤਾ ਸੀ ਤਾਂ ਉਸ ਤੋਂ ਬਾਅਦ ਉਹ ਬਾਲਮੀਕ ਰਿਸ਼ੀ ਦੇ ਨਾਲ ਉਹਨਾਂ ਕੋਲ ਰਹਿ ਕੇ ਜੀਵਨ ਬਤੀਤ ਕੀਤਾ। ਆਓ ਤੁਹਾਨੂੰ ਦਿਖਾਉਂਦੇ ਹਾਂ ਮਹਾਰਿਸ਼ੀ ਬਾਲਮੀਕ, ਸੀਤਾ ਮਾਤਾ ਅਤੇ ਲਵ ਕੁਸ਼ ਨਾਲ ਸੰਬੰਧਿਤ ਇਤਿਹਾਸਕ ਥਾਂ।
ਦੋਸਤੋ, ਹੁਣ ਆਪਾਂ ਪਾਵਨ ਬਾਲਮੀਕ ਤੀਰਥ,ਅੰਮ੍ਰਿਤਸਰ ਉਹ ਤੁਹਾਨੂੰ ਦਿਖਾ ਰਹੇ ਹਾਂ, ਜਿਹੜਾ ਕਿ ਅੰਮ੍ਰਿਤਸਰ ਤੋਂ ਬਾਰਡਰ ਵੱਲ ਨੂੰ ਜਿਹੜੀ ਰੋਡ ਜਾਂਦੀ ਹੈ ਉਹਦੇ ਤੇ ਪੈਂਦਾ। ਆਪਣਾ ਖਾਲਸਾ ਕਾਲਜ ਦੇ ਬੈਕ ਸਾਈਡ ਤੋਂ ਰੋਡ ਜਾਂਦੀ ਹੈ ਤੇ ਅੱਗੇ ਜੀ ਐਨ ਡੀ ਯੂ ਯੂਨੀਵਰਸਿਟੀ ਦੇ ਪਿਛਲੇ ਪਾਸੇ ਜਿਹੜੀ ਰੋਡ ਜਾਂਦੀ ਹੈ ਬਾਰਡਰ ਵੱਲ ਨੂੰ, ਉਸ ਸਾਈਡ ਤੇ ਹੈ ਇਹ ਰਾਮ ਤੀਰਥ। ਤੁਸੀਂ ਦੇਖ ਰਹੇ ਹੋ ਰਾਮ ਤੀਰਥ ਦੇ ਸਥਾਨ ਦੇ ਉੱਤੇ ਜਿਹੜੀ ਹਨੂਮਾਨ ਦੀ ਐਡੀ ਵੱਡੀ ਪ੍ਰਤਿਮਾ ਬਣੀ ਹੈ, ਉਹਦੀ ਬੈਕ ਸਾਈਡ। ਹੁਣ ਤੁਹਾਨੂੰ ਅੱਗਿਓਂ ਵੀ ਦਿਖਾਉਂਦੇ ਹਾਂ ਜਾ ਕੇ। ਫਿਲਹਾਲ ਅਸੀਂ ਗੱਡੀ ਪਾਰਕ ਕਰਤੀ, ਤੁਹਾਨੂੰ ਅੱਗੇ ਦਿਖਾਉਂਦੇ ਹਾਂ ਰਾਮ ਤੀਰਥ। ਇਹ ਬਾਹਰ ਸ਼ਾਪਸ ਬਣੀਆਂ ਨੇ, ਨਾਲ ਇਹ ਜੁੱਤਾ ਘਰ ਵੀ। ਤੀਰਥ ਅੰਮ੍ਰਿਤਸਰ ਦੇਖਣ ਲਈ ਆਇਆ ਇੱਥੇ ਤੇ ਇਹ ਵੀਰ ਆਪਾਂ ਨੂੰ ਇਸ ਰਾਮ ਤੀਰਥ ਬਾਰੇ ਕੁਝ ਨਾ ਕੁਝ ਦੱਸਣਗੇ, ਇਹਦੀ ਹਿਸਟਰੀ।
ਇਹਦੇ ਅੰਦਰ ਭਗਵਾਨ ਵਾਲਮੀਕੀ ਜੀ ਦੀ ਸੋਨੇ ਦਾ ਸਰੂਪ ਲੱਗਾ ਆ।
ਅੱਛਾ ਜੀ।
ਹਾਂਜੀ, ਦੋ ਹਜ਼ਾਰ ਸੋਲਾਂ 'ਚ ਇਹ ਨਵਾਂ ਮੰਦਿਰ ਬਣਿਆ ਸੀ।
ਠੀਕ ਹੈ ਜੀ।
ਉਸ ਤੋਂ ਬਾਅਦ ਆਪਾਂ ਵਾਪਿਸ ਆ ਕੇ ਵਾਪਿਸ ਆ ਕੇ ਰਾਉਂਡ ਕਰ ਲੈਂਦੇ ਆ। ਇਹ ਆ ਕੇ ਮੇਨ ਮੰਦਿਰ ਆ ਜਾਂਦਾ, ਜਿੱਥੇ ਲਵ ਕੁਸ਼ ਦਾ ਜਨਮ ਹੋਇਆ ਤੇ ਭਗਵਾਨ ਵਾਲਮੀਕੀ ਜੀ ਨੇ ਰਮਾਇਣ ਦੀ ਰਚਨਾ ਕੀਤੀ ਆ। ਦੱਸਿਆ ਜਾਂਦਾ ਹੈ ਕਿ ਲਵ ਦਾ ਜਨਮ ਹੋਇਆ ਤੇ ਭਗਵਾਨ ਵਾਲਮੀਕੀ ਜੀ ਨੇ ਇੱਥੇ ਕੁਸ਼ਾਂ ਨਾਲ ਕੁਸ਼ ਨੂੰ ਪ੍ਰਗਟ ਕੀਤਾ ਆ। ਭਗਵਾਨ ਵਾਲਮੀਕੀ ਜੀ ਨੇ ਰਾਮਚੰਦਰ ਜੀ ਦੇ ਜਨਮ ਜਨਮ ਤੋਂ ਦਸ ਹਜ਼ਾਰ ਵਰਸ਼ ਪਹਿਲੇ ਇੱਥੇ ਰਮਾਇਣ ਦੀ ਰਚਨਾ ਕਰਤੀ ਆ। ਖੂਹੀ ਬਣੀ ਆ ਜਿੱਥੇ ਸੀਤਾ ਮਾਤਾ ਲਵ ਕੁਸ਼ ਜੀ ਨੂੰ ਇਸ਼ਨਾਨ ਕਰਵਾਉਂਦੇ ਸੀ। ਵਰ ਦਿੱਤਾ ਕਿ ਕਿਸੇ ਵੀ ਇਸਤਰੀ ਘਰੇ ਔਲਾਦ ਨਹੀਂ ਹੁੰਦੀ, ਲੜਕਿਆਂ ਹੁੰਦੀ, ਲੜਕੇ ਨਹੀਂ ਹੁੰਦੇ, ਇੱਥੇ ਆ ਕੇ ਬੱਚੇ ਆ ਤੇ ਇਸ਼ਨਾਨ ਕਰਦੇ ਆ, ਹਰ ਮਨੋਕਾਮਨਾ ਪੂਰੀ ਹੁੰਦੀ ਆ। ਪੇੜ ਬਣਿਆ ਜਿੱਥੇ ਅਸ਼ਵਮੇਧ ਜੱਗ ਦਾ ਘੋੜਾ ਬੰਨਿਆ ਸੀ, ਉੱਥੇ ਧਾਗਾ ਬੰਨ੍ਹ ਕੇ ਕੋਈ ਵੀ ਸੁੱਖ ਮੰਗੋ ਪੂਰੀ ਹੁੰਦੀ ਆ। ਇਹ ਸਰੋਵਰ ਹੈ, ਹਨੂਮਾਨ ਜੀ ਨੇ ਢਾਈ ਟੱਪ ਮਾਰ ਕੇ ਪੁੱਟਿਆ ਆ। ਜਦ ਦੱਸਿਆ ਜਾਂਦਾ ਲਵ ਕੁਸ਼ ਜੀ ਨੇ ਅਸ਼ਵਮੇਧ ਹਨੂਮਾਨ ਜੀ ਨੂੰ ਕੱਚੇ ਧਾਗੇ ਨਾਲ ਬੰਨ੍ਹ ਲਿਆ ਸੀ ਤੇ ਸੀਤਾ ਮਾਤਾ ਜੀ ਨੇ ਆਖਿਆ, ਤੂੰ ਇੰਨੇ ਬਲਸ਼ਾਲੀ, ਇੰਨੇ ਬਲਵਾਨ, ਤੁਹਾਨੂੰ ਛੋਟੇ ਛੋਟੇ ਬੱਚਿਆਂ ਨੇ ਬੰਨ੍ਹ ਲਿਆ। ਉਹ ਕਹਿੰਦੇ, ਸੀਤਾ ਮਾਤਾ ਜੀ, ਜੇ ਮੈਂ ਇਹਨਾਂ ਨਾਲ ਯੁੱਧ ਕਰਾਂ, ਮੈਨੂੰ ਇਹਨਾਂ 'ਚ ਰਾਮ ਲਕਸ਼ਮਣ ਜੀ ਦਿਖਦੇ, ਮੈਂ ਯੁੱਧ ਨਹੀਂ ਕਰ ਸਕਦਾ। ਉਹਨਾਂ ਫਿਰ ਆਖਿਆ ਕਿ ਤੁਸੀਂ ਆਪਣੀ ਸ਼ਕਤੀ ਦਿਖਾਓ, ਆਉਣ ਵਾਲੇ ਕਲਯੁੱਗ 'ਚ ਲੋਕ ਤੁਹਾਨੂੰ ਯਾਦ ਕਰਨਗੇ। ਹਨੂਮਾਨ ਜੀ ਫਿਰ ਢਾਈ ਟੱਪ ਮਾਰ ਕੇ ਸਰੋਵਰ ਪੁੱਟਿਆ।
ਹਾਂਜੀ, ਹੁਣ ਅਸੀਂ ਰਾਮ ਤੀਰਥ ਵੱਲ ਨੂੰ ਚੱਲ ਪਏ।
ਦੇਖੋ, ਐਂਟਰੀ ਗੇਟ ਦੇ ਵਿੱਚੋਂ ਅਸੀਂ ਲੰਘਣ ਲੱਗੇ ਆ
ਰਾਮ।
ਤੇ ਦੇਖੋ ਕਿੱਡਾ ਵੱਡਾ ਸਰੋਵਰ ਬਣਿਆ ਹੋਇਆ ਇੱਥੇ।
ਇੱਥੇ ਹਨੂਮਾਨ ਜੀ ਨੇ ਢਾਈ ਟੱਪ ਮਾਰ ਕੇ ਸਰੋਵਰ ਖੋਦਿਆ ਸੀ।
ਅੱਛਾ ਜੀ।
ਤੇ ਉਹ ਜਗਨਨਾਥ ਜੀ ਦਾ ਪ੍ਰਾਚੀਨ ਮੰਦਿਰ ਜਿੱਥੇ ਵਰ ਦਿੱਤਾ ਗਿਆ, ਜਿਹੜੀ ਲੇਡੀਜ਼ ਕੇ ਘਰ ਬੱਚਾ ਨਹੀਂ ਨਾ ਹੁੰਦਾ, ਉੱਥੇ ਵਰਦਾਨ ਦਿੱਤਾ ਗਿਆ ਕਿ ਉੱਥੇ ਫਲ ਪਾਓਗੇ ਤੇ ਹੋ ਜਾਂਦਾ ਆ।
ਅੱਛਾ, ਅੱ- ਹਾਂਜੀ,
ਤੇ ਆਗੇ ਤੁਹਾਨੂੰ ਦਿਖਾਉਂਦੇ ਆ।
ਠੀਕ। ਜਿਹੜਾ ਇੱਥੇ ਫਲ ਪਾਉਂਦਾ ਉਹ ਲੇਡੀ ਦੇ ਫਿਰ ਬੱਚਾ ਹੋ ਜਾਂਦਾ।
ਹਾਂਜੀ, ਆ ਬਾਬਾ ਜੀ ਕਹਿੰਦੇ
ਠੀਕ ਹੈ ਜੀ, ਠੀਕ ਹੈ। ਦੇਖੋ ਜੀ, ਇਹ ਮੰਦਿਰ ਹੈ, ਪ੍ਰਾਚੀਨ ਮੰਦਿਰ ਜਗਨਨਾਥਪੁਰੀ ਤਰਵੈਣੀ ਘਾਟ ਰਾਧਾ ਕ੍ਰਿਸ਼ਨਾ ਮੰਦਿਰ।
ਜਗਨਨਾਥ ਜੀ ਦਾ। ਇਹ
ਇਹ ਕਿਹੜੇ ਕਿਹੜੇ ਦੇਵੀ ਦੇਵਤੇ ਨੇ ਬੇਟੇ?
ਇਹ ਸੁਭੱਦਰਾ, ਬਲਰਾਮ ਤੇ ਕ੍ਰਿਸ਼ਨਾ ਜੀ।
ਹਾਂਜੀ, ਅੱਛਾ, ਇਹ ਤਿੰਨੇ ਦੇਵੀ ਦੇਵਤਿਆਂ ਦਾ ਇਹ ਮੰਦਿਰ ਹੈ। ਠੀਕ ਹੈ। ਉਹ ਨਾਲ ਵਾਲਮੀਕ ਜੀ ਤੇ ਲਵ ਕੁਸ਼ ਦੀ ਜਿਹੜੀ ਪਿਕਚਰ ਹੈ।
ਹਾਂਜੀ, ਹੋਈ।
ਠੀਕ, ਇਹ ਰਾਧਾ ਕ੍ਰਿਸ਼ਨ ਦਾ ਮੰਦਿਰ ਹੈ ਜੀ, ਇਹ ਵੀ ਇੱਥੇ ਹੀ ਰਾਮ ਤੀਰਥ ਦੇ ਵਿੱਚ ਹੈ।
ਅੱਜ
ਤੋਂ ਜਿਹੜਾ ਇਹ ਵੱਡਾ ਮੰਦਿਰ ਇਹ ਤੁਹਾਨੂੰ ਦਿਖਾਈ ਦੇ ਰਿਹਾ, ਇੱਥੇ ਸ਼੍ਰੀ ਵਾਲਮੀਕ ਜੀ ਨੇ ਰਮਾਇਣ ਦੀ ਰਚਨਾ ਕੀਤੀ ਸੀਗੀ। ਰਾਮ ਦਾ ਜਿਹੜਾ ਰਾਜ ਸੀ ਉਸ ਤੋਂ ਦਸ ਹਜ਼ਾਰ ਸਾਲ ਪਹਿਲਾਂ, ਹਾਂ ਦਸ ਹਜ਼ਾਰ ਵਰਸ਼ ਪਹਿਲਾਂ ਰਚਨਾ ਕੀਤੀ ਸੀ ਵਾਲਮੀਕ ਨੇ।
ਦਸ ਹਜ਼ਾਰ ਵਰਸ ਪਹਿਲੇ। ਹਾਂਜੀ ਹਾਂਜੀ।
ਦੇਖੋ ਜੀ ਤੁਸੀਂ, ਹੁਣ ਆਪਾਂ ਮੇਨ ਮੰਦਿਰ ਜਿਹੜਾ ਵਾਲਮੀਕ ਤੀਰਥ ਦੇ ਵਿੱਚ ਹੈ ਉਹ ਦੇਖ ਰਹੇ ਹਾਂ। ਦੇਖੋ, ਇਹ ਮੇਨ ਮੰਦਿਰ ਹੈ ਭਗਵਾਨ ਵਾਲਮੀਕ ਤੀਰਥ ਦਾ। ਠੀਕ ਹੈ ਜੀ। ਜਿਹੜਾ ਇਸ ਮੰਦਿਰ ਦੇ ਵਿੱਚ ਪ੍ਰਸ਼ਾਦ ਚੜ੍ਹਦਾ ਹੈ ਜੀ, ਉਹਦੀ ਮਤਲਬ ਪ੍ਰਸ਼ਾਦ ਆਪਾਂ ਨੂੰ ਅੱਗੇ ਮਿਲਦਾ ਦੇਗ।
ਅੱਗੇ ਨਹੀਂ, ਉੱਥੋਂ ਮਿਲਦੀ ਹੈ ਬਾਹਰੋਂ।
ਹਾਂ, ਦੇਖੋ ਜੀ, ਹੁਣ ਅਸੀਂ ਭਗਵਾਨ ਵਾਲਮੀਕ ਦੀ ਜਿਹੜੀ ਸੋਨੇ ਦੀ ਮੂਰਤੀ ਬਣੀ ਹੋਈ ਹੈ ਉਹਦੇ ਦਰਸ਼ਨ ਕਰ ਰਹੇ ਹਾਂ।
ਅਸੀਂ ਇੱਧਰ ਪਾਠ ਪੜ੍ਹਦੇ ਰਾਤੀ ਸ਼ਾਮਾਂ ਨੂੰ ਪਾਠ ਪੜ੍ਹਦੇ, ਸੁਬਾਹ ਚਾਰ ਵਜੇ ਵੀ ਗੁਰੂ ਗ੍ਰੰਥ ਸਾਹਿਬ ਜੀ ਆ।
ਹਾਂ ਹਾਂ, ਠੀਕ ਹੈ।
ਹਾਂਜੀ
ਇਹ ਆਪਣਾ ਰਾਮਾਇਣ ਦਾ ਪਾਠ ਹੁੰਦਾ ਹੈ ਜੀ।
ਹਾਂਜੀ, ਸ਼ਾਇਦ।
ਹਾਂ, ਰਮਾਇਣ ਜਿਹੜੇ ਗ੍ਰੰਥ। ਦੇਖੋ ਜੀ, ਵਾਲਮੀਕ ਜਿਹੜਾ ਤੀਰਥ ਸਥਲ ਅੰਮ੍ਰਿਤਸਰ ਹੈ, ਅਸੀਂ ਉੱਥੇ ਪਹੁੰਚੇ ਹਾਂ। ਇਹ ਜਿਹੜੀ ਗੋਲਡ ਦੀ ਮੂਰਤੀ ਬਣੀ ਹੋਈ ਹੈ ਬਾਬਾ ਵਾਲਮੀਕ ਜੀ ਦੀ, ਉਹਦੇ ਨੇੜੇ ਪੁਜਾਰੀ ਜੀ ਸਾਨੂੰ ਇਸ ਜਿਹੜਾ ਤੀਰਥ ਸਥਾਨ ਹੈ ਉਹਦੀ ਇਤਿਹਾਸਕ ਮਹੱਤਤਾ ਬਾਰੇ ਦੱਸਣਗੇ ਵੀ ਕੀ ਇਤਿਹਾਸ ਹੈ ਇੱਥੇ ਇਸ ਜਗ੍ਹਾ ਦਾ। ਹਾਂਜੀ ਪੁਜਾਰੀ ਜੀ, ਸਤਿ ਸ੍ਰੀ ਅਕਾਲ।
ਜੈ ਜੈ ਵਾਲਮੀਕੀ ਜੀ, ਹਰ ਹਰ ਵਾਲਮੀਕੀ ਜੀ।
ਇਹ ਭਗਵਾਨ ਵਾਲਮੀਕੀ ਆਸ਼ਰਮ ਆ, ਜਿੱਥੇ ਸੀਤਾ ਮਾਤਾ ਨੇ ਲਵ ਨੂੰ ਜਨਮ ਦਿੱਤਾ। ਜਿਹੜਾ ਕੁਸ਼ ਉਹ ਵਾਲਮੀਕੀ ਮਹਾਰਾਜ ਨੇ ਕੁਸ਼ਾਂ ਤੋਂ ਬਣਾਇਆ ਸੀ।
ਠੀਕ ਹੈ ਜੀ।
ਇਸੇ ਲਈ ਇੱਥੇ ਮਹਾਨਤਾ ਵਾ ਵੀ ਜਿਨ੍ਹਾਂ ਦੇ ਬੱਚਾ ਨਹੀਂ ਹੁੰਦਾ, ਉਹ ਬੱਚਿਆਂ ਦੇ ਵਾਸਤੇ ਇਹ ਗੁੱਲੀ ਡੰਡਾ, ਇਹ ਗੁੱਡਾ ਇਸੇ ਲਈ ਚੜਾਇਆ ਜਾਂਦਾ ਹੈ।
ਹਾਂਜੀ, ਠੀਕ ਹੈ। ਉਹ ਬੱਚਿਆਂ ਦੀ ਸੁੱਖ ਮੰਗਦੇ ਨੇ ਲੋਕ ਇੱਥੇ।
ਬੱਚੇ ਬੱਚਿਆਂ ਦੀ ਸੁਖਨਾ ਵਾਸਤੇ ਇੱਥੇ ਜੀ।
ਠੀਕ ਹੈ ਜੀ। ਇਹ ਮਤਲਬ ਜਿਹਦੇ ਬੱਚਾ ਹੋ ਜਾਂਦਾ ਉਹ ਚੜਾ ਕੇ ਜਾਂਦਾ ਜਾਂ ਮਤਲਬ ਪਹਿਲਾਂ ਜਦੋਂ ਅਰਦਾ?
ਹਾਂਜੀ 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 ਵੀ ਪਹਿਲਾਂ ਜਦੋਂ ਆਉਂਦੇ ਆ ਨਾ ਤੇ ਉਹ ਅਰਦਾਸ ਕਰਕੇ ਤੇ ਉਹਨਾਂ ਦੀ ਝੋਲੀ 'ਚ ਪਾਈਦਾ ਗੁੱਲੀ ਡੰਡਾ ਤੇ ਗੁੱਡਾ, ਫਿਰ ਉਹਨਾਂ ਦੀ ਮਨੋਕਾਮਨਾ ਪੂਰੀ ਹੋ ਜਾਂਦੀ, ਫਿਰ ਉਹ ਜੋੜਾ ਚੜਾ ਕੇ ਜਾਂਦੇ ਆ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ,
ਜਿਨ੍ਹਾਂ ਦਾ ਘਰ ਨਹੀਂ ਬਣਦਾ ਉਹ ਘਰ ਚੜਾ ਕੇ ਜਾਂਦੇ ਆ।
ਠੀਕ ਹੈ ਜੀ।
ਜਿਨ੍ਹਾਂ ਨੇ ਬਾਹਰ ਜਾਣਾ ਉਹ ਪਲੇਨ ਚੜਾ ਕੇ ਜਾਂਦੇ ਆ।
ਹਾਂਜੀ ਹਾਂਜੀ। ਇੱਥੇ ਜਹਾਜ਼ ਦੇ ਵੀ ਮਾਡਲ ਪਏ ਨੇ। ਜਿਨ੍ਹਾਂ ਦਾ ਕਿਤੇ ਬਾਹਰ ਦੇਸ਼ ਦਾ ਵੀਜ਼ਾ ਨਹੀਂ ਲੱਗਦਾ, ਉਹ ਵੀ ਇੱਥੇ ਭਗਵਾਨ ਵਾਲਮੀਕ ਤੋਂ ਮਾਨਤਾ ਮੰਗਦੇ ਨੇ ਤੇ ਫਿਰ ਜਦੋਂ ਉਹਨਾਂ ਦੀ ਮਾਨਤਾ ਪੂਰੀ ਹੋ ਜਾਂਦੀ ਹੈ ਤਾਂ ਫਿਰ ਉਹ ਵੀ ਆ ਕੇ ਇੱਥੇ ਮੱਥਾ ਟੇਕਦੇ ਨੇ ਤੇ ਫਿਰ ਵੀ ਇੱਥੇ ਗੁਰੂ ਵਾਲਮੀਕ ਦੇ ਚਰਨਾਂ 'ਚ ਸੀਸ ਨਿਭਾਉਂਦੇ ਨੇ ਆ ਕੇ। ਹਾਂਜੀ, ਹੋਰ ਕੀ ਇਤਿਹਾਸ ਜੁੜਿਆ ਇਸ ਚੀਜ਼ ਨਾਲ ਸ਼੍ਰੀ ਰਾਮ?
ਪਿੱਛੇ ਵਾਲਮੀਕ ਮਹਾਰਾਜ ਦੀ ਕੁਟੀਆ ਵਾ, ਜਿੱਥੇ ਮਹਾਰਾਜ ਨੇ ਬੈਠ ਕੇ ਤੇ ਰਮਾਇਣ ਦੀ ਰਚਨਾ ਕੀਤੀ ਗਈ।
ਹਾਂਜੀ,
ਲਵ ਕੁਸ਼ ਪਾਠਸ਼ਾਲਾ, ਜਿੱਥੇ ਵਾਲਮੀਕ ਮਹਾਰਾਜ ਨੇ ਉਹਨਾਂ ਨੂੰ ਸਿੱਖਿਆ ਦਿੱਤੀ ਗਈ ਆ। ਸੀਤਾ ਮਾਤਾ ਦੀ ਕੁਟੀਆ ਵਾ, ਸੀਤਾ ਮਾਤਾ ਦੀ ਬਾਉਲੀ ਆ, ਜਿੱਥੇ ਸੀਤਾ ਮਾਤਾ ਇਸ਼ਨਾਨ ਕਰਦੀ ਆ।
ਠੀਕ ਹੈ,
ਅੱਜ ਵੀ ਲੇਡੀਜ਼ ਜਿਨ੍ਹਾਂ ਦੇ ਬੱਚਾ ਨਹੀਂ ਹੁੰਦਾ, ਜਿਨ੍ਹਾਂ ਦਾ ਲੜਕਾ ਨਹੀਂ ਹੁੰਦਾ, ਉੱਥੋਂ ਇਸ਼ਨਾਨ ਕਰਕੇ ਤੇ ਇੱਥੋਂ ਆਪਣੀ ਝੋਲੀ 'ਚ ਫਲ ਪਾਉਂਦੇ ਆ।
ਠੀਕ ਹੈ ਜੀ।
ਪਾਠਸ਼ਾਲਾ ਉਹ ਪਈ ਹੈ ਸੀਤਾ ਮਾਤਾ ਦੀ।
ਆਹ ਦੇਖੋ ਜੀ, ਹੁਣ ਅਸੀਂ ਉਸ ਮੇਨ ਮੰਦਿਰ ਦੇ ਜਿੱਥੇ ਆਪਾਂ ਭਗਵਾਨ ਵਾਲਮੀਕ ਦੀ ਗੋਲਡ ਦੀ ਮੂਰਤੀ ਦੇਖੀ ਹੈ, ਉਹਦੇ ਪਿਛਲੇ ਪਾਸੇ ਆ ਗਏ। ਦੇਖੋ ਤੁਸੀਂ, ਰਾਮ ਤੀਰਥ ਸਥਲ ਅੰਮ੍ਰਿਤਸਰ, ਸਾਹਮਣੇ ਸ਼੍ਰੀ ਹਨੂਮਾਨ ਜੀ ਦਾ ਬਹੁਤ ਵੱਡਾ ਸਟੈਚੂ ਲੱਗਿਆ ਤੇ ਮੰਦਿਰ ਵੀ ਬਣ ਰਿਹਾ, ਤੁਸੀਂ ਦੇਖ ਰਹੇ।
ਹਲੇ ਤੁਸੀਂ ਸਭ ਤੋਂ ਵੱਡਾ ਨਹੀਂ ਦੇਖਿਆ ਜੀ, ਸਭ ਤੋਂ ਵੱਡਾ ਸਾਹਮਣੇ।
ਹਾਂਜੀ, ਉਹ ਦੇਖੋ ਸਭ ਤੋਂ ਵੱਡਾ ਜਿਹੜਾ ਸਟੈਚੂ ਹਨੂਮਾਨ ਜੀ ਦਾ, ਉਹ ਤੁਹਾਨੂੰ ਦਿਖਾਉਣੇ ਆ ਇੱਥੋਂ। ਦੇਖੋ, ਇਹ ਬਹੁਤ ਉਚਾਈ 'ਚ ਹੈ। ਐਗਜ਼ੈਕਟ ਇਹਦੀ ਮੇਜਰਮੈਂਟ ਮੈਂ ਤੁਹਾਨੂੰ ਪੁਜਾਰੀ ਜੀ ਤੋਂ ਪੁੱਛ ਕੇ ਦੱਸਦਾ। ਤੁਸੀਂ ਦੇਖੋਗੇ ਇਹ ਪਿਛਲਾ ਪਾਸਾ ਆ ਗਿਆ ਮੰਦਿਰ ਦਾ। ਹੁਣ ਆਪਾਂ ਪੁਜਾਰੀ ਜੀ ਨੂੰ ਮਿਲਦੇ ਹਾਂ ਤੇ ਉਹ ਆਪਾਂ ਨੂੰ ਇਸ ਜਿਹੜਾ ਇਤਿਹਾਸਕ ਸਥਾਨ ਹੈ ਉਹਦੇ ਬਾਰੇ ਆਪਾਂ ਨੂੰ ਹੋਰ ਕੰਪਲੀਟ ਹਿਸਟਰੀ ਦਾ ਵੀ ਕੀ ਹਿਸਟਰੀ ਜੁੜੀ ਆ ਇਸ ਜਗ੍ਹਾ ਦੀ ਭਗਵਾਨ ਸ਼੍ਰੀ ਰਾਮ ਨਾਲ, ਲਵ ਕੁਸ਼ ਨਾਲ ਜਾਂ ਵਾਲਮੀਕ ਜੀ ਨਾਲ, ਸੀਤਾ ਮਾਤਾ ਨਾਲ ਕੀ ਹਿਸਟਰੀ ਜੁੜੀ ਹੈ, ਆਪਾਂ ਉਹਦੇ ਬਾਰੇ ਆਪਾਂ ਪਤਾ ਕਰਦੇ ਹਾਂ ਪੁਜਾਰੀ ਜੀ ਤੋਂ ਤੇ ਤੁਹਾਨੂੰ ਵੀ ਜਾਣਕਾਰੀ ਦਿੰਦੇ ਹਾਂ। ਤੁਸੀਂ ਮੇਰੇ ਨਾਲ ਐਵੇਂ ਹੀ ਬਣੇ ਰਹੋ ਤੇ ਇਹੋ ਜਿਹੀਆਂ ਹੀ ਹੋਰ ਵੀਡੀਓਜ਼ ਦੇਖਣ ਲਈ ਤੁਸੀਂ ਮੇਰੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਦੇ ਰਹੋ।
ਦੇਖੋ, ਹੁਣ ਆਪਾਂ ਉਹ ਜਿਹੜਾ ਵੱਡਾ ਮੰਦਿਰ ਹੈ ਰਾਮ ਤੀਰਥ ਸਥਲ, ਮੇਰੇ ਪਿਛਲੇ ਪਾਸੇ ਤੁਸੀਂ ਦੇਖ ਰਹੇ ਹੋ, ਉਹਨੂੰ ਦੇਖ ਕੇ ਆਪਾਂ ਆਏ ਆ ਇੱਧਰ ਪੁਜਾਰੀ ਜੀ ਕੋਲ। ਆਪਾਂ ਪ੍ਰਾਚੀਨ ਮੰਦਿਰ ਵੱਲ ਨੂੰ ਵਧ ਰਹੇ ਹਾਂ ਹੁਣ ਉਰੇ, ਜਿਹੜਾ ਮਤਲਬ ਪੁਰਾਣਾ ਮੰਦਿਰ ਹੈ ਜਿੱਥੇ ਸੀਤਾ ਮਾਤਾ ਰਹਿੰਦੇ ਸੀਗੇ ਜਦੋਂ ਭਗਵਾਨ ਸ਼੍ਰੀ ਰਾਮ ਨੇ ਉਹਨਾਂ ਨੂੰ ਤਿਆਗਤਾ ਸੀ। ਇਹ ਪ੍ਰਾਚੀਨ ਮੰਦਿਰ ਹੈ, ਇਹ ਵੀ ਉਹ ਮੰਦਿਰ ਹੈ ਜਿੱਥੇ ਲਵ ਕੁਸ਼ ਨੇ ਘੋੜੇ ਫੜੇ ਸੀਗੇ। ਬਾਕੀ ਇੱਧਰ
ਬਾਬਾ ਜੀ ਬੈਠੇ ਨੇ।
ਬੈਠੇ ਨਹੀਂ।
ਇਹਨਾਂ ਬਾਬਾ ਜੀ।
ਲਓ ਜੀ, ਹੁਣ ਅਸੀਂ ਇਸ ਰਾਮ ਤੀਰਥ ਸਥਲ ਜਿਹੜਾ ਇੱਥੇ ਧੂਣਾ ਚੱਲ ਰਿਹਾ, ਚੌਵੀ ਘੰਟੇ ਚੱਲਦਾ ਹੈ, ਉਸ ਜਗ੍ਹਾ ਤੇ ਪਹੁੰਚ ਗਏ ਤੇ ਆਪਾਂ ਨੂੰ ਇਹ ਵੀਰ ਜੀ ਆਪਾਂ ਨੂੰ ਦੱਸਣਗੇ ਵੀ ਇਸ ਸਥਾਨ ਦਾ ਇਤਿਹਾਸ ਦੇ ਨਾਲ ਕੀ ਜੁੜਾਵ ਹੈ, ਕੀ ਬਣਿਆ ਇੱਥੇ ਸੀਤਾ ਮਾਤਾ ਨਾਲ, ਲਵ ਕੁਸ਼ ਕਿਵੇਂ ਪੈਦਾ ਹੋਏ ਤੇ ਵਾਲਮੀਕ ਜੀ ਨੇ ਕਿਵੇਂ ਉਹਨਾਂ ਨੂੰ ਇੱਥੇ ਨਵਾਜਿਆ।
ਇਹ ਭਗਵਾਨ ਵਾਲਮੀਕੀ ਆਸ਼ਰਮ ਆ। ਇੱਥੇ ਭਗਵਾਨ ਵਾਲਮੀਕੀ ਜੀ ਸਤਯੁਗ ਦੇ ਵਿੱਚ ਪ੍ਰਗਟ ਹੋਏ ਸੀ ਤੇ ਸਤਯੁਗ ਚ ਹੀ ਰਮਾਇਣ ਦੀ ਰਚਨਾ ਕੀਤੀ ਰਾਜੇ ਰਾਮਚੰਦਰ ਦੇ ਪੈਦਾ ਹੋਣੇ ਸੇ ਦਸ ਹਜ਼ਾਰ ਵਰਸ ਪਹਿਲੇ।
ਠੀਕ
ਇੱਥੇ ਕੁਸ਼ਾਂ ਹੀ ਪ੍ਰਾਣ ਪਾ ਕੇ ਤੇ ਕੁਸ਼ ਨੂੰ ਪ੍ਰਗਟ ਕੀਤਾ ਗਿਆ ਸੀ। ਇਹ ਕੁਟੀਆ ਸੀਤਾ ਮਾਤਾ ਜੀ ਦੀ ਆ, ਜਿੱਥੇ ਮਾਤਾ ਜੀ ਨੇ ਲਵ ਨੂੰ ਜਨਮ ਦਿੱਤਾ ਸੀ। ਉਹ ਉਸ ਟਾਈਮ ਤੇ ਜੰਗਲ ਸੀ, ਲੱਕੜੀ ਦੀ ਇਹਨੂੰ ਬਾਦਸ਼ਾਹ ਜਹਾਂਗੀਰ ਨੇ ਬਣਾਇਆ ਸੀ।
ਠੀਕ ਹੈ ਜੀ। ਅੱਛਾ ਜੀ।
ਬਾਕੀ ਮੰਦਰ ਲੋਕਾਂ ਨੇ ਨਾ ਆਪੋ ਆਪਣੇ ਬਣਾਏ ਆ। ਜੋ ਇਤਿਹਾਸ ਕਹਿੰਦਾ ਨਾ, ਸੀਤਾ ਮਾਤਾ ਜੀ ਵਾਲਮੀਕੀ ਆਸ਼ਰਮ ਵਿੱਚ ਰਹਿੰਦੇ ਸੀ, ਇਹ ਉਹਨਾਂ ਦਾ ਆਸ਼ਰਮ ਹੈ ਤੇ ਸੀਤਾ ਮਾਤਾ ਜੀ ਦੀ ਕੁਟੀਆ ਜਿੱਥੇ ਮਾਤਾ ਜੀ ਨਾਲ
ਇਹ ਸੀਤਾ ਮਾਤਾ ਦੀ ਹੀ ਮੂਰਤੀ ਬਣੀ ਹੋਈ ਹੈ ਜੀ। ਪਿੱਛੇ ਰਾਮ, ਲਕਸ਼ਮਣ ਤੇ ਸੀਤਾ ਨੇ, ਤੇ ਇਹ ਪੁਰਾਣੀ ਕੁਟੀਆ ਬਣੀ ਹੋਈ ਆ ਉਸੇ ਟਾਈਮ ਦੀ। ਇਹਨਾਂ ਇਹਦਾ ਇਤਿਹਾਸਕ ਮਹੱਤਤਾ ਵੀ ਇਹ ਪੁਰਾਣੀ ਉਸੇ ਸਮੇਂ ਦੀ ਬਣੀ ਹੋਈ ਹੈ ਜਦੋਂ ਸੀਤਾ ਮਾਤਾ ਜੀ ਹੋਏ ਨੇ। ਹਾਂਜੀ, ਹੋ
ਉਹਨਾਂ ਤੋਂ ਸੀਤਾ ਮਾਤਾ ਜੀ ਤ੍ਰੇਤਾ ਦੇ ਵਿੱਚ ਆਏ ਨੇ।
ਠੀਕ ਹੈ ਜੀ।
ਇਹ ਭਗਵਾਨ ਵਾਲਮੀਕੀ ਇੱਥੇ ਸਤਯੁਗ 'ਚ ਪ੍ਰਗਟ ਹੋਏ ਆ।
ਠੀਕ ਹੈ ਜੀ।
ਸਮਝੀ ਗੱਲ?
ਹਾਂਜੀ ਹਾਂਜੀ।
ਇੱਥੇ ਘਰ ਬਣਾਉਂਦੇ ਨੇ, ਘਰ ਬਣਾ ਕੇ ਆਪਣੇ ਘਰ ਵਾਸਤੇ ਸੁੱਖਾਂ ਸੁੱਖ ਕੇ ਜਾਂਦੇ ਵੀ ਮਹਾਰਾਜ ਸਾਨੂੰ ਵੀ ਘਰ ਬਾਰ ਦਿਓ।
ਠੀਕ ਹੈ ਜੀ। ਠੀਕ ਹੈ ਜੀ।
ਯਤਰਾਂ ਦਾ ਫਿਰ ਆ ਸੰਗਤਾਂ ਹੀ ਖੁਦ ਆ ਕੇ ਬੋਲਦੀਆਂ ਵੀ ਯਤਰਾਂ ਦਾ ਅਸੀਂ ਮੰਗਿਆ ਸਾਨੂੰ ਮਿਲਿਆ।
ਠੀਕ ਹੈ ਜੀ।
ਇਹ ਉੱਪਰ ਪਾਠਸ਼ਾਲਾ ਜਿੱਥੇ ਭਗਵਾਨ ਵਾਲਮੀਕੀ ਜੀ ਨੇ ਲਵ ਕੁਸ਼ ਨੂੰ ਸ਼ਸਤਰ ਵਿੱਦਿਆ ਸਿਖਾਈ ਸੀ।
ਠੀਕ ਹੈ ਜੀ। ਲਵ ਕੁਸ਼ ਦੀ ਜੇ ਪਾਠਸ਼ਾਲਾ। ਠੀਕ ਹੈ ਜੀ, ਜਿੱਥੇ ਭਗਵਾਨ ਵਾਲਮੀਕ ਨੇ ਉਹਨਾਂ ਨੂੰ ਸ਼ਸਤਰ ਚਲਾਉਣੇ ਸਿਖਾਏ। ਤੇ ਆਹ ਜਿਹੜੀ ਜਗ੍ਹਾ ਮੈਂ ਤੁਹਾਨੂੰ ਦਿਖਾ ਰਿਹਾ, ਜਿੱਥੇ ਇਹ ਇੱਟਾਂ ਦੇ ਘਰ ਬਣਾ ਰਹੇ ਨੇ ਲੋਕ, ਇੱਟਾਂ ਦੇ ਘਰ ਬਣਾ ਕੇ ਆਪਣੇ ਘਰ ਲਈ ਇੱਥੇ ਮੰਨਤ ਮੰਨ ਮੰਗ ਕੇ ਜਾਂਦੇ ਨੇ ਤੇ ਫਿਰ ਭਗਵਾਨ ਉਹਨਾਂ ਦੀ ਮੰਗਤ ਪੂਰੀ ਕਰਦੇ ਨੇ।
ਜਦੋਂ ਮੰਨਤ ਪੂਰੀ ਹੁੰਦੀ ਹੈ ਤੇ ਫੇਰ ਵੀ ਇੱਥੇ ਆ ਕੇ ਲੋਕ ਨਤਮਸਤਕ ਹੁੰਦੇ ਨੇ।
ਜੀ ਦਾ।
ਹਾਂਜੀ, ਇਹ ਲਵ ਕੁਸ਼ ਦਾ ਤੁਸੀਂ ਪ੍ਰਾਚੀਨ ਮੰਦਿਰ ਦੇਖ ਰਹੇ ਹੋ ਤੇ ਇੱਥੇ ਵੀ ਆਪਾਂ ਨੂੰ ਪੁਜਾਰੀ ਕੁਛ ਨਾ ਕੁਛ ਜਾਣਕਾਰੀ ਦੇਣਗੇ ਇਤਿਹਾਸ ਬਾਰੇ।
ये लव ये लव कुश की पाठशाला है।
ਹਾਂਜੀ। ਹਾਂਜੀ।
और इधर वाल्मीकि ने तपस्या की थी, रामायण की रचना की थी।
ਹਾਂਜੀ।
और नीचे पौड़ी है सीता माता की।
ਠੀਕ ਹੈ ਜੀ।
और इधर लव कुश की कुटी है जहाँ सीता माता ने बेटे को जन्म दिया था लव को, उसको तो वाल्मीकि जी ने बनाया।
ਹਾਂਜੀ। ਠੀਕ ਹੈ ਜੀ।
हाँ जी।
ਇਹ ਪਾਠਸ਼ਾਲਾ ਦੇ ਵਿੱਚ ਇਸੇ ਜਗ੍ਹਾ ਤੇ ਭਗਵਾਨ ਵਾਲਮੀਕ ਜੀ ਲਵ ਤੇ ਕੁਸ਼ ਨੂੰ ਸ਼ਸਤਰ ਵਿੱਦਿਆ ਦਿੰਦੇ ਰਹੇ ਨੇ ਤੇ ਉਹ ਪ੍ਰਾਚੀਨ ਸਥਾਨ ਹੈ ਇਹ। ਤੇ ਦੇਖੋ ਤੁਸੀਂ ਕਿੰਨਾ ਇਹਦਾ ਇਤਿਹਾਸ ਪੁਰਾਣਾ ਹੈ ਇਸ ਜਗ੍ਹਾ ਦਾ, ਜਿਹੜਾ ਦੁਨੀਆ ਇੱਥੇ ਆ ਕੇ ਲੱਖਾਂ ਦੀ ਗਿਣਤੀ ਦੇ ਵਿੱਚ ਲੋਕ ਦੇਸ਼ ਵਿਦੇਸ਼ ਚੋਂ ਇਸ ਜਗ੍ਹਾ ਤੇ ਦਰਸ਼ਨ ਕਰਨ ਆਉਂਦੇ ਨੇ। ਤੇ ਆ ਸਾਹਮਣੇ ਤੁਹਾਨੂੰ ਭਗਵਾਨ ਵਾਲਮੀਕ ਦੀ ਮੂਰਤੀ ਤੇ ਨਾਲ ਮਾਤਾ ਸੀਤਾ ਦੇ ਲਵ ਕੁਸ਼ ਦੀਆਂ ਫੋਟੋਆਂ ਤੇ ਇਹ ਬਜਰੰਗ ਬਲੀ ਸ਼੍ਰੀ ਹਨੂਮਾਨ ਜੀ ਦੀ ਜਿਹੜੀ ਪ੍ਰਤਿਮਾ ਬਣੀ ਹੈ।
ਆ ਬਜਰੰਗ ਬਲੀ ਜੀ।
ਇੱਥੇ ਸ਼੍ਰੀ ਵਾਲਮੀਕ ਜੀ ਨੇ ਤਪੱਸਿਆ ਕਰੀ ਹੈ। ਜਿਹੜੀ ਰਮਾਇਣ ਦੀ ਰਚਨਾ ਕੀਤੀ ਹੈ ਉਹ ਤਾਂ ਤੁਹਾਨੂੰ ਦੱਸਿਆ ਵੀ ਉਧਰ ਕੀਤੀ ਸੀਗੀ, ਜਿਹੜਾ ਤੁਹਾਨੂੰ ਬੜਾ ਮੰਦਿਰ ਦਿਖਾਇਆ। ਇੱਥੇ ਦੇਖੋ ਤਪੱਸਿਆ ਦਾ ਸਥਾਨ ਹੈ ਇਹ ਭਗਵਾਨ ਵਾਲਮੀਕ ਦਾ। ਤੇ ਤੁਸੀਂ ਦੇਖੋ ਇਹ ਸਟੈਚੂ ਇੱਥੇ ਲੱਗਿਆ।
ਹੁਣ ਕੁੰਡ ਜੀ ਨੇ, ਸੀਤਾ ਕੁੰਡ।
ਹਾਂਜੀ, ਆਹ ਜਿਹੜੇ ਖੰਮਣੀਆਂ ਬੰਨ੍ਹਦੇ ਨੇ ਇਹਦਾ ਕੀ ਕਰਦੇ ਨੇ ਪੁੱਤ?
ਇਹ ਮਨੋਕਾਮਨਾ ਵਾਸਤੇ ਬੰਨ੍ਹਦੇ ਆ ਕਿ ਸਾਡੀ ਮਨੋਕਾਮਨਾ ਪੂਰੀ ਹੋ। ਫਿਰ ਪੂਰੀ ਹੋ ਜਾਂਦੀ।
ਠੀਕ ਹੈ, ਠੀਕ ਹੈ। ਮਨੋਕਾਮਨਾ ਪੂਰੀ ਹੋਣ ਦੀ ਕਾਮਨਾ ਕਰਨ ਲਈ ਇੱਥੇ ਖੰਮਣੀ ਬੰਨ੍ਹ ਕੇ ਜਾਂਦੇ ਨੇ ਜੀ।
ਹਾਂਜੀ।
ਹੁਣ ਆਪਾਂ ਇੱਧਰ ਜਾ ਰਹੇ ਹਾਂ ਜਿੱਥੇ ਕੁੰਡ ਬਣੇ ਨੇ, ਜਿੱਥੇ ਸੀਤਾ ਮਾਤਾ ਜੀ ਇਸ਼ਨਾਨ ਕਰਦੇ ਸੀਗੇ। ਤੇ ਹੁਣ ਇਹਦਾ ਕੀ ਇਤਿਹਾਸਕ ਮਹੱਤਤਾ ਹੈ? ਹੁਣ ਇਹ ਹੈ ਵੀ ਹੁਣ ਅਸੀਂ ਜਾ ਰਹੇ ਹਾਂ ਬੌਲੀ ਦੇ ਵਿੱਚ। ਇਹ ਬੌਲੀ ਸਾਹਿਬ ਕੀ ਮਹੱਤਤਾ ਹੈ ਇਹਦੀ ਤੀਰਥ ਦੀ, ਉਹ ਤੁਹਾਨੂੰ ਦੱਸਦੇ ਆ ਵੀ ਇੱਥੇ ਸੀਤਾ ਮਾਤਾ ਨੇ ਲਵ ਕੁਸ਼ ਦੇ ਕੱਪੜੇ ਜਿਹੜੇ ਪੋਤੜੇ ਹੁੰਦੇ ਨੇ ਉਹ ਧੋਤੇ ਸੀਗੇ ਤੇ ਆਪ ਵੀ ਇਸੇ ਬੌਲੀ ਦੇ ਵਿੱਚ ਇਸ਼ਨਾਨ ਕਰਦੇ ਸੀ ਉਹ।
ਲਵ ਜੀ ਦੇ ਕੱਪੜੇ ਧੋਤੇ ਸੀ, ਐਮੀ ਪੋਟਲੇ ਧੋਤੇ ਸੀ। ਜਿੰਨਾ ਨਹੀਂ ਤਾਂ ਜੱਗ ਦਾ ਛਿੱਟਾ ਦੇਵਾਂਗੇ।
ਹਾਂਜੀ, ਜਿਸ ਲੇਡੀ ਦੇ ਕੋਈ ਬੱਚਾ ਪੈਦਾ ਨਹੀਂ ਹੁੰਦਾ ਤਾਂ ਉਹ ਲੇਡੀ ਵੀ ਇੱਥੇ ਆ ਕੇ ਇਸ਼ਨਾਨ ਕਰਕੇ ਜਾਂਦੇ ਨੇ ਤੇ ਸੁੱਖਣਾ ਸੁੱਖਦੇ ਨੇ ਵੀ ਬੱਚਾ ਹੋ ਜਾਵੇ। ਫਿਰ ਜਦੋਂ ਉਹਨਾਂ ਦੀ ਸੁੱਖਣਾ ਪੂਰੀ ਹੁੰਦੀ ਹੈ ਫਿਰ ਫੇਰ ਆ ਕੇ ਉਹ ਮੱਥਾ ਟੇਕ ਕੇ ਜਾਂਦੇ ਨੇ। ਇਹ ਬੌਲੀ ਹੈ ਜਿੱਥੇ ਸੀਤਾ ਮਾਤਾ ਜੀ ਇਸ਼ਨਾਨ ਕਰਦੇ ਸੀਗੇ ਤੇ ਲਵ ਦੇ ਪੋਤੜੇ ਉਹਨਾਂ ਨੇ ਧੋਤੇ ਸੀ।
ਜੈ ਸੀਤਾ ਮਾਤਾ ਰਾਣੀ।
ਲਓ ਜੀ, ਆਹ ਉਹ ਬੌਲੀ ਹੈ ਜਿਹੜੀ ਸੀਤਾ ਮਾਤਾ ਨੇ ਲਵ ਦੇ ਜਿਹੜੇ ਪੋਤੜੇ ਇੱਥੇ ਧੋਤੇ ਸੀਗੇ ਤੇ ਆਪ ਇਸ਼ਨਾਨ ਵੀ ਇੱਥੇ ਕਰਦੇ ਰਹੇ ਨੇ। ਇਸ ਤੀਰਥ ਦੀ ਇਹ ਮਹੱਤਤਾ ਹੈ। ਤੁਸੀਂ ਦੇਖੋ ਇਹ ਪ੍ਰਾਚੀਨ ਮੰਦਿਰ। ਹੁਣ ਤੁਹਾਨੂੰ ਦਿਖਾਉਂਦੇ ਆ ਉਹ ਸਥਾਨ ਜਿੱਥੇ ਲਵ ਕੁਸ਼ ਨੇ ਰਾਮ ਦਾ ਛੱਡਿਆ ਹੋਇਆ ਘੋੜਾ ਫੜ ਕੇ ਬੰਨ ਲਿਆ ਸੀ, ਉਹ ਜਗ੍ਹਾ ਵੀ ਦਿਖਾਉਂਦੇ ਆ ਤੁਹਾਨੂੰ।
ਲਵ ਕੁਸ਼
ਆਹ ਦੇਖੋ, ਸੀਤਾ ਮਾਤਾ ਜੀ ਦਾ ਤਪ ਸਥਾਨ।
ਕਿੱਥੇ ਆ? ਇੱਥੇ ਤਪੱਸਿਆ ਕਰਦੇ ਸੀ ਸੀਤਾ ਮਾਤਾ ਜੀ ਤੇ ਇੱਥੇ ਲਵ ਕੁਸ਼ ਜੀ ਨੇ ਘੋੜੇ ਨੂੰ ਫੜ ਕੇ ਬੰਨਿਆ ਸੀ। ਜੋ ਰਾਮਚੰਦਰ ਜੀ ਨੇ ਕਿਹਾ ਸੀ, ਜੋ ਇਸ ਘੋੜੇ ਨੂੰ ਫੜੇਗਾ ਉਹ ਰਾਜਾ ਰਾਮਚੰਦਰ ਸੀ ਸੇ ਯੁੱਧ ਲੜੇਗਾ।
ਹਾਂ,
तो ਫਿਰ ਲਵ ਕੁਸ਼ ਜੀ ਨੇ ਘੋੜੇ ਨੂੰ ਫੜ ਕੇ ਇੱਥੇ ਬੰਨਿਆ ਸੀ ਇਹ ਪੇੜ ਦਾ।
ਆਹ ਦੇਖੋ, ਇਹ ਪੇੜ ਨਾਲ ਬੰਨਿਆ ਸੀ ਜੀ ਉਹ, ਇਸ ਵ੍ਰਿਕਸ਼ ਨਾਲ ਬੰਨਿਆ ਸੀ।
ਇਸੀ ਵ੍ਰਿਕਸ਼, ਇਹ ਬਰਗਦ ਦਾ ਪੇੜ ਆ, ਇਹ ਅਮਰ ਹੀ ਹੈ।
ਠੀਕ ਹੈ, ਇਹਦੇ ਨਾਲ ਇਹ ਬੰਨਿਆ ਸੀਗਾ ਘੋੜੇ ਨੂੰ, ਤੁਸੀਂ ਦੇਖ ਰਹੇ ਹੋ। ਤੇ ਫੇਰ ਉਹਨਾਂ ਦਾ ਯੁੱਧ ਹੋਇਆ ਸੀ। ਇਹ ਉਹ ਵਾਲਮੀਕ ਦੇ ਮੰਦਿਰ ਦਾ ਪਿਛਲਾ ਹਿੱਸਾ ਤੁਹਾਨੂੰ ਦਿਖਾਇਆ ਮੈਂ। ਤੇ ਦੇਖੋ ਸਰੋਵਰ ਕਿੱਡਾ ਵੱਡਾ ਇੱਥੇ। ਤੇ ਪਹਿਲਾਂ ਤੁਹਾਨੂੰ ਹਨੂਮਾਨ ਦੀ ਬਹੁਤ ਵੱਡੀ ਮੂਰਤੀ ਉਹ ਵੀ ਦਿਖਾਈ ਆ, ਜਿਹੜੀ ਹੁਣ ਸਾਨੂੰ ਮੰਦਿਰ ਦੇ ਪਿਛਲੇ ਪਾਸੇ ਨਜ਼ਰ ਆ ਰਹੀ ਹੈ। ਦੇਖੋ ਇਹ ਬਹੁਤ ਵਿਸ਼ਾਲ ਹੈ ਸਟੈਚੂ। ਦੇਖੋ ਜੀ, ਹਨੂਮਾਨ ਦੇਵਤਾ ਦੀ ਸਟੈਚੂ ਦਾ ਸਾਈਜ਼ ਦੇਖੋ ਤੁਸੀਂ ਕਿੰਨਾ ਵੱਡਾ, ਤੇ ਹੱਥ ਦੇ ਉੱਤੇ ਗਾਗਰ ਰੱਖੀ ਆ ਵੱਡੀ। ਹਾਂ ਤੁਸੀਂ ਦੇਖੋ, ਦੇਖੋ ਦੋਸਤੋ, ਆਪਾਂ ਇਹ ਜਿਹੜੇ ਪ੍ਰਾਚੀਨ ਮੰਦਿਰ ਸੀਗਾ ਤੇ ਵਾਲਮੀਕ ਜੀ ਦਾ ਮੌਜੂਦਾ ਵੱਡਾ ਮੰਦਿਰ ਹੈ ਉਹ ਦੇਖਿਆ, ਪਰ ਜਿਹੜਾ ਇਹ ਤਲਾਬ ਬਣਿਆ ਆਲੇ ਦੁਆਲੇ ਏਡਾ ਵੱਡਾ, ਇਹਦੇ ਆਲੇ ਦੁਆਲੇ ਸਾਰੇ ਹੀ ਮੰਦਿਰ ਨੇ, ਛੋਟੇ ਛੋਟੇ ਮੰਦਿਰ ਜਿਹੜੇ ਤੁਸੀਂ ਦੇਖ ਰਹੇ ਹੋ। ਤੇ ਪਾਣੀ ਦਾ ਜਿਹੜਾ ਲੈਵਲ ਹੈ ਉਹ ਵੱਧਦਾ ਘਟਦਾ ਰਹਿੰਦਾ, ਤੁਸੀਂ ਉਹ ਵੀ ਦੇਖ ਲਿਆ। ਦੇਖੋ ਕਿੰਨੀ ਦੂਰ ਤੱਕ ਫੈਲਿਆ ਇਹ ਤਲਾਬ ਹੈ, ਸਰੋਵਰ ਹੈ। ਦੇਖੋ ਸੰਗਤ ਦਰਸ਼ਨਾਂ ਲਈ ਬਹੁਤ ਦੂਰੋਂ ਦੂਰੋਂ ਆਉਂਦੀ ਹੈ ਇੱਥੇ ਵੀ।